ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਘਰੇਲੂ ਬੈੜ ਦਿਖਾਉਣੀ ਆ, ਸੂਈ ਸਵਾਈ ਆ, ਕਿਹੜੇ ਸੀਮਨ ਦੀ ਆਪਾਂ ਕਿਹੜਾ ਲੱਗਿਆ ਵਾ, ਸਾਰਾ ਵੀਰ ਤੋਂ ਆਪਾਂ ਬਾਇਓ ਡਾਟਾ ਲੈ ਕੇ ਦੇਵਾਂਗੇ। ਤੇ ਰੱਖਿਆ ਹੋਇਆ ਵੀਰ ਦੇ ਘਰੇ ਮੰਨ ਕੇ ਚਲੋ ਪੰਜ ਚਾਰ ਬੈੜਾਂ ਹੀ HF ਤੇ ਪਲੱਸ ਜਰਸੀ ਬਰੀਡ ਦੇ ਕੰਮ ਕਰਦੇ ਨਾਲ, ਤੇ ਜ਼ਿਆਦਾ ਪਸ਼ੂ ਹੋ ਜਾਣ ਤੇ ਇੱਕ ਅੱਧਾ ਵਿੱਚੋਂ ਸੇਲ ਕਰ ਦਿੰਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਵੀਰੇ ਨਾਮ ਐਡਰੈਸ ਦੱਸਿਓ ਆਪਣਾ।
ਨਾਮ ਮੇਰਾ ਵੀਰੇ ਅੰਮ੍ਰਿਤਪਾਲ ਸਿੰਘ ਢਿੱਲੋਂ ਆ ਜੀ, ਪਿੰਡ ਤਖਤੂਪੁਰਾ, ਤਹਿਸੀਲ ਨਿਹਾਲ ਸਿੰਘ ਆ, ਜ਼ਿਲ੍ਹਾ ਮੋਗਾ ਜੀ।
ਨਿਹਾਲ ਸਿੰਘ ਵਾਲਾ ਸ਼ਹਿਰ ਦੇ ਨਜ਼ਦੀਕ ਆ ਗਿਆ ਹਨਾ?
ਹਾਂਜੀ, ਨੇਕ ਹੈਗਾ ਜੀ।
ਤੇ ਮੋਬਾਈਲ ਨੰਬਰ ਵੀਰੇ ਆਪਣਾ?
9463274076 ਜੀ।
94632 74076।
74076। ਹਾਂਜੀ।
ਜਿਹੜੇ ਆਪਾਂ HF ਬੈੜ ਤੁਹਾਡੀ ਦੇਖੀ ਜਾਂਦੇ ਆ, ਕਿਹੜਾ ਸੂਆ ਵੀਰ ਸੂਈ ਆ?
ਇਹ ਦੂਜੇ ਸੂਏ ਸੂਈ ਆ ਵੀਰੇ।
ਘਰੇਲੂ ਘਰ ਦੀ ਜਾਂ ਆਪਣੇ?
ਹਾਂਜੀ, ਘਰ ਦੀ ਹੈ ਜੀ, ਘਰ ਦੀ ਹੈ ਬਿਲਕੁਲ।
ਠੀਕ ਆ। ਪਹਿਲੇ ਸੂਏ ਕਿਵੇਂ ਦੰਦਾਂ ਜਾਂ ਸੂਈ ਸੀ?
ਪਹਿਲੇ ਸੂਏ ਜੀ ਕੱਚੀ ਖੀਰੀ ਸੂਈ ਆਪਣੇ ਕੋਲ ਜੀ, ਬਿਲਕੁਲ ਕੱਚੀ।
ਬਿਲਕੁਲ ਕੱਚੀ ਖੀਰੀ। ਹੁਣ ਚੌਕ ਦੇ ਦੰਦ ਇਹਨੇ ਕੱਢੇ ਆ ਹਨਾ?
ਹਾਂਜੀ, ਆਹ ਦੇਖ ਲਓ ਜੀ ਤੁਹਾਨੂੰ।
ਸੋ ਚੌਕ ਦੇ ਦੰਦ ਬੱਛੀ ਨੇ ਕੱਢੇ ਹੈਗੇ। ਸੋ ਦੰਦ ਦੇਖ ਸਕਦੇ ਨੇ। ਸੋ ਦੰਦੋਂ ਚੌਕੀ ਕਨਫਰਮ ਆ ਹਨਾ? ਚਾਹੇ ਪੱਟ ਕੇ ਲੈ ਕੇ ਜਾਵੇ ਦੰਦ ਬੰਦਾ।
ਹਾਂਜੀ, ਕਨਫਰਮ ਓਕੇ ਜੀ।
ਤੇ ਅੱਜ ਦਿਨ ਕਿਵੇਂ ਹੋ ਗਿਆ ਸੂਈ ਨੂੰ?
ਹਾਂਜੀ, ਕੱਲ ਸਵੇਰੇ ਸੂਈ ਹੈ ਵੀਰੇ।
ਕੱਲ ਸਵੇਰੇ। ਤੇ ਆਪ ਕਿਹੜੇ ਸੀਮਨ ਦੀ ਆ ਇਹ?
ਆਪ ਇਹ ਵੀਰੇ 40 062 ਦੀ ਹੈ।
ਠੀਕ ਹੈ, ABS ਦਾ ਸੀਮਨ ਹਨਾ?
ਹਾਂਜੀ,
ਸੋ 40 062 ਦੀ ਆਪ ਆ। ਤੇ ਬੱਛੀ ਕਿਹੜੇ ਸੀਮਨ ਦੀ ਆ ਗਈ ਪਿੱਛੇ ਦੇ?
ਇਹ ਜੀ ਰੋਡਗੋ ਦੀ ਹੈ ਜੀ, ਸੈਕਸ ਟੀਕੇ ਦੀ ਹੈ।
ਰੇਡੀਓ ਟੀਕਾ ਜਿਹੜਾ ਉਹਦੀ ਬੱਛੀ ਆ ਗਈ।
ਹਾਂਜੀ, ਸੈਕਸਡ ਦੀ ਹੈ ਜੀ।
ਤੇ ਜੇਰ ਵਗੈਰਾ ਜਮਾ ਡਾਨਾ ਕੰਮ?
ਜਮਾ ਡਾਨਾ ਵੀਡੀਓ ਹੈਗੀ ਵੀਰੇ ਆਪਣੇ ਕੋਲ।
ਠੀਕ ਹੈ। ਤੇ ਹੁਣ ਦੁੱਧ ਸਟਾਰਟਿੰਗ ਕਿੰਨਾ ਹੈਗਾ?
ਦੁੱਧ ਵੀਰੇ ਕੋਲ 16 17 ਲੀਟਰ ਬੋਲਾ ਹੁਣ ਤਿਆਰ ਆ ਇਸ ਟਾਈਮ।
ਜੇ ਕੋਈ ਸਾਈ ਕਰੇ ਦੋ ਟਾਈਮ ਚਵਾ ਦਾਂਗੇ?
ਹਾਂ, ਚਵਾ ਦਿਆਂਗੇ।
ਹਾਲੇ ਬੋਲੇ ਚ ਹਨਾ?
ਹਾਂਜੀ, ਹਜੇ ਬਹੁਤ ਹੈ। ਪਿਛਲੀ ਵਾਰ ਇਹਦਾ ਜੀ 25 ਕਿਲੋ ਦਾ ਰਿਕਾਰਡ ਆ ਜੀ,
ਦਿਨ ਠੀਕ ਹੈ, 25 ਕਿਲੋ ਦੁੱਧ ਪੀਕ ਲੈਵਲ ਤੇ ਪਿਛਲੇ ਸਾਲ ਚਲੀ ਗਈ ਸੀ।
ਇਹ ਦਿੱਤਾ ਜੀ।
ਤੇ ਐਤਕੀ ਆਪਾਂ ਨੂੰ ਉਮੀਦ ਕੀ ਹੁਣ ਮੂਹਰੇ ਮੌਸਮ ਵੀ
27 28 ਲੀਟਰ ਦੀ ਵੀਰੇ ਗਾਰੰਟੀ ਆ ਆਪਣੀ।
25 ਮੰਨ ਕੇ ਬੇਸ਼ੱਕ ਲੈ ਲੈ ਵੀ ਚੱਲੂ 25 ਤੋਂ ਪਾਰ।
ਹਾਂਜੀ, ਚੱਲੂ 25 ਤੋਂ ਪਾਰ।
ਤੇ ਚਵਾਈ ਆਪਾਂ ਮਸ਼ੀਨੀ ਕਰਦੇ ਆ ਜਾਂ ਹੱਥੀ?
ਨਹੀਂ, ਹੱਥ ਨਾਲ ਹੀ ਚੋਣੀ ਜੀ।
ਤੇ ਵੈਸੇ ਮਸ਼ੀਨ ਲਵਾਉਣੀ ਲਵਾ ਸਕਦੀ ਆ?
ਮਸ਼ੀਨ ਆਪਾਂ ਵੀਰੇ ਲਵਾ ਜੂਗੀ ਤੋਂ ਨੂੰ, ਕੋਈ ਖਾਸ ਗੱਲ ਨਹੀਂ, ਆਪਾਂ ਲਾਈ ਨਹੀਂ ਕਦੇ ਆਪਾਂ ਮਸ਼ੀਨ।
ਠੀਕ ਹੈ, ਧਾਰਾ ਧੂਰਾ ਓਕੇ ਬਿਲਕੁਲ?
ਬਿਲਕੁਲ ਓਕੇ ਆ ਵੀਰੇ।
ਸੋ ਵੀਰੋ ਸਵੇਰ ਦਾ ਟਾਈਮ ਹੈ, ਚਵਾਈ ਇਹਦੀ ਹਜੇ ਆਪਾਂ ਕਰਨੀ ਹੈਗੀ। ਧੋਰੀ ਵੀਰ ਖੋਲ ਕੇ ਬਾਹਰ ਨੂੰ ਇਹਨੂੰ ਮਾੜਾ ਜਿਹਾ। ਸੋ ਬਾਕੀ ਲੇਵਾ ਦੇਖੋ ਬੈੜ ਦਾ, ਫਿੱਟ ਫਾਟ ਜਾਵਾ। ਰੇਟ ਵੀਡੀਓ ਦੇ ਵਿੱਚ ਹੋਊਗਾ। ਘਰੇਲੂ ਬੈੜ ਆ, ਕਿਹੜੇ ਸੀਮਨ ਦੀ ਆਪ ਆ। ਤੇ ਅੱਗੇ ਹੈਗਾ ਰੇਡੂਓ ਦੀ ਬੱਛੀ ਵਿਸੇ ਸੈਕਸਰ ਸੀਮਨ ਦੀ ਬੱਛੀ ਆਈ ਆ। ਚੀਜ਼ਾਂ ਤਿੰਨ ਜਾਣਗੀਆਂ ਤੁਹਾਡੇ ਘਰੇ, ਦੁੱਧ ਜਾਊਗਾ ਤੇ ਪਲੱਸ ਆਪ ਬੱਛੀ ਦੰਦਾਂ ਦੇ ਵਿੱਚ ਤੇ ਮਗਰ ਫੀਮੇਲ ਕਾਫ ਇਹਦੇ। ਸੋ ਲੇਵਾ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ ਫਿਟਿੰਗ ਵਾਲਾ ਲੇਵਾ। ਤੇ ਬਾਕੀ ਮਿਲਕ ਵੇਨਸ ਵਗੈਰਾ ਦੇਖ ਸਕਦੇ ਹੋ, ਪੂਰੇ ਸਾਫ ਸੁਥਰੇ ਥਣ ਹਵਾਨੇ ਦੀ, ਸਕਹਿਰੀ ਹੱਡੀ ਦੀ ਬੈੜ ਆ। ਕੱਦ ਕਾਠ ਬਹੁਤ ਜ਼ਿਆਦਾ ਆ ਤੇ ਨਰਮ ਚਮੜੀ ਦੇ ਵਿੱਚ ਆ। ਨਵਾਂ ਹਾਣਾ ਮੇਨ ਗੱਲ ਆਪਾਂ ਦੇਖੀਏ, ਜੈਨੂਅਨ ਚਾਰ ਦੰਦ ਆ ਬੈੜ। ਤੇ ਹਵਾਨਾ ਦੇਖ ਸਕਦੇ ਹੋ ਨੇੜੇ ਤੋਂ, ਸੋਹਣਾ ਸਾਫ ਸੁਥਰਾ, ਚਾਰੇ ਥਾਂ ਨਿਖੜਵੇਂ। ਧਾਰਾਂ ਆਪਾਂ ਇਹਦੀਆਂ ਮਾਰ ਕੇ ਦਿਖਾ ਦਿੰਦੇ ਆ ਤੇ ਰੇਟ ਵੀ ਵੀਰ ਤੋਂ ਪੁੱਛਦੇ ਆ।
ਮਾਰ ਦਿਓ।
ਸੋ ਵੀਰੋ ਧਾਰਾਂ ਦੇਖ ਸਕਦੇ ਹੋ, ਧਾਰਾਂ ਆਪਾਂ ਇਹਦੀਆਂ ਮਾਰ ਕੇ ਦਿਖਾਤੀਆਂ। ਸੋ ਦੇਖੋ ਚੋਣ ਸਮਾਂ ਮੂਹਰੇ ਸਾਂਝ ਵੀਰ ਧਾਰਾਂ ਮਾਰਦੇ।
ਤਾਂ ਆਪਾਂ ਉਦਾਂ ਹੀ ਨਿਆਣਾ ਪਾ ਕੇ ਬਹਿ ਗਏ, ਹਲੇ ਆਪਾਂ ਸਮਾਈ ਨਹੀਂ ਪਾਣੀ ਨਾਲ। ਬਸ ਠੀਕ ਆ ਵੀਰੇ, ਓਕੇ। ਤੇ ਬਾਈ ਜੀ ਰੇਟ ਆਪਾਂ ਇਹਦਾ ਕੀ ਰੱਖਿਆ ਹੈਗਾ ਜੀ ਇਹਦਾ?
ਰੇਟ ਵੀਰੇ ਬਿਲਕੁਲ ਜਾਇਜ਼ ਰੱਖਾਂਗੇ, ਰੇਟ 95,000 ਦੀ ਵੱਛੀ ਦੇਵਾਂਗੇ ਵੀਰੇ।
ਮਾੜਾ ਮੋਟਾ ਮਾਨਤਾਨ ਹੋ।
ਮਾਨਤਾਨ ਕਰ ਦਿਆਂਗੇ ਵੀਰੇ, ਪੂਰਾ ਹੀ ਕਰਨਾ।
ਠੀਕ ਹੈ, ਨੰਬਰ ਬੋਲ ਜਾ ਆਪਣਾ ਦੁਬਾਰੇ।
ਨੰਬਰ 9463277076 ਹੈ ਜੀ।
ਠੀਕ ਹੈ, ਨਿਆਣਾ ਖੋਲ ਦੇ ਦਾ। ਪਿੰਡ ਆਪਣਾ ਆ ਗਿਆ ਤਖਤਪੁਰਾ, ਜ਼ਿਲ੍ਹਾ ਮੋਗਾ।
ਤਖਤੂਪੁਰਾ ਜੀ। ਹਾਂਜੀ।
95,000 ਤੋਂ ਮਾਨਤਾਨ ਹੋ ਜੂ ਤੇ ਦੁੱਧ ਦਾ ਅੰਦਾਜ਼ਾ ਮੰਨ ਕੇ ਚੱਲੇ ਵੀ 25 ਕਿਲੋ ਮੰਨ ਕੇ ਲੈ ਜੇ, ਪਰ 2 25 ਤੋਂ ਪਾਰ।
ਹਾਂਜੀ, ਦਿਓ 25 ਤੋਂ ਬਸ 27 28 ਕਿਲੋ ਦੇਊਗੀ ਜੀ।
ਮਗਰ ਸੈਕਸਡ ਸੀਮਨ ਦੀ ਬੱਚੀ ਆ, ਨਾੜੂਆ ਬਿਲਕੁਲ ਨਾਲ ਆ ਜਮਾ, ਤੀਜਾ ਚੌਥਾ ਦਿਨ ਸੂਈ ਨੂੰ।
ਆਹ ਦੇਖ ਲਓ, ਬੱਚੀ ਬਹੁਤ ਚੰਗੀ ਹੈ ਜੀ।
ਠੀਕ ਆ, ਰਾਡੂ ਦੀ ਆ ਗਈ ਬੱਚੀ ਹਨਾ, ਰੇਡੂਆ ਦੀ।
ਰੇਟ ਗੋਰੀ ਹੈ।
ਸੋ ਕਿਸੇ ਵੀ ਵੀਰ ਦੇ ਬੈੜ ਪਸੰਦ ਹੋਵੇ, ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ।